ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਬਹੁਤ ਹੀ ਵਧੀਆ ਤੇ ਚਮਤਕਾਰੀ ਕਹਿ ਸਕਦੇ ਹੋ ਇਸ ਤਰ੍ਹਾਂ ਦਾ ਉਪਾਅ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ। ਸੰਗਤ ਜੀ, ਤੁਹਾਡੇ ਘਰ ਦੇ ਵਿੱਚੋਂ ਦੁਸ਼ ਦੁਸ਼ਮਣਾਂ ਦਾ ਨਾਸ ਹੋ ਜਾਵੇਗਾ, ਤੁਹਾਡਾ ਜਿਹੜਾ ਘਰ ਹੈ ਉਹ ਪੈਸਿਆਂ ਦੇ ਨਾਲ ਭਰ ਜਾਵੇਗਾ। ਇਸ ਨੂੰ ਤੁਸੀਂ ਕਦੋਂ ਕਰਨਾ ਹੈ ਤੇ ਕਿਵੇਂ ਕਰਨਾ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇਕਰ ਨਵੇਂ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣਾ ਜੀ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਸਾਧ ਸੰਗਤ ਜੀ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸੰਗਤ ਜੀ, ਇੱਕ ਅਦਰਕ ਦਾ ਛੋਟਾ ਜਿਹਾ ਟੁਕੜਾ ਤੁਹਾਡੇ ਘਰ ਦੀਆਂ ਬਹੁਤ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਦਾ ਹੈ, ਜਾਂ ਫਿਰ ਇਹ ਸਮਝ ਸਕਦੇ ਹੋ ਕਿ ਤੁਹਾਡੀ ਜ਼ਿੰਦਗੀ ਨੂੰ ਜਾਂ ਫਿਰ ਸੁੱਤੀ ਹੋਈ ਕਿਸਮਤ ਨੂੰ ਜਗਾ ਸਕਦਾ ਹੈ। ਇਸ ਤੋਂ ਇਲਾਵਾ ਜੇਕਰ ਤੁਹਾਡੇ ਸ਼ਹਿਰ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦਾ ਵਿਅਕਤੀ ਹੈ ਜੋ ਤੁਹਾਨੂੰ ਪਰੇਸ਼ਾਨ ਕਰਦਾ ਹੈ, ਕਾਫੀ ਲੰਮੇ ਸਮੇਂ ਤੋਂ ਤੁਹਾਡੀ ਮੁਸ਼ਕਲ ਦਾ ਕਾਰਨ ਬਣਿਆ ਹੈ, ਤਾਂ ਇਸ ਉਪਾਅ ਦੇ ਨਾਲ ਉਹ ਦੂਰ ਹੋ ਜਾਵੇਗਾ। ਇਸ ਤੋਂ ਇਲਾਵਾ ਤੁਹਾਡੇ ਘਰ ਦੇ ਵਿੱਚ ਪੈਸਿਆਂ ਦੀ ਪਰੇਸ਼ਾਨੀ ਹੈ ਜਾਂ ਤੁਹਾਡੇ ਘਰ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਕਲੇ ਕਲੇਸ਼ ਚੱਲ ਰਹੀ ਹੈ, ਸਾਰੀਆਂ ਜਿਹੜੀਆਂ ਮੁਸ਼ਕਲਾਂ ਨੇ ਤੁਹਾਡੀਆਂ ਉਪਾਅ ਨੂੰ ਕਰਨ ਦੇ ਨਾਲ ਦੂਰ ਹੋ ਜਾਣਗੀਆਂ। ਕਿਉਂਕਿ ਸੰਗਤ ਜੀ, ਅਦਰਕ ਦੇ ਵਿੱਚ ਇੰਨੀ ਜ਼ਿਆਦਾ ਸ਼ਕਤੀ ਤੇ ਪਾਵਰ ਹੁੰਦੀ ਹੈ ਕਿ ਜਿਹੜਾ ਸਭ ਤੋਂ ਜ਼ਿਆਦਾ ਗੁੱਸੇ ਵਾਲਾ ਗ੍ਰਹਿ ਹੁੰਦਾ ਹੈ ਉਸ ਨੂੰ ਕੰਟਰੋਲ ਕਰਨ ਦੀ ਪਾਵਰ ਰੱਖਦਾ ਹੈ। ਅਸੀਂ ਇੱਕ ਅਦਰਕ ਦੇ ਟੁਕੜੇ ਦੇ ਨਾਲ ਆਪਣੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਦੇ ਹਾਂ, ਤਾਂ ਜੋ ਦੇਖ ਕੇ ਹੋਰ ਵੀ ਮਨੁੱਖ ਇਹ ਸੋਚਣ ਲੱਗ ਜਾਣ ਕਿ ਇਹਨਾਂ ਦੇ ਘਰ ਦੇ ਵਿੱਚ ਸਭ ਕੁਝ ਕਿਵੇਂ ਠੀਕ ਚੱਲ ਰਿਹਾ। ਉਹਨਾਂ ਦੇ ਮਨ ਦੇ ਵਿੱਚ ਇਹ ਸੋਚ ਜ਼ਰੂਰ ਆਵੇਗੀ ਕਿ ਇਹਨਾਂ ਦੇ ਘਰ ਦੇ ਵਿੱਚ ਇੰਨਾ ਪੈਸਾ ਕਿੱਥੋਂ ਆ ਰਿਹਾ। ਅੱਜ ਦੀ ਵੀਡੀਓ ਸਾਧ ਸੰਗਤ ਜੀ, ਅਸੀਂ ਤੁਹਾਡੇ ਨਾਲ ਅਦਰਕ ਦੇ ਦੋ ਉਪਾਅ ਸਾਂਝੇ ਕਰਾਂਗੇ। ਪਹਿਲਾ ਉਪਾਅ ਤੇ ਜੇਕਰ ਤੁਹਾਡੇ ਤੇ ਕਾਫੀ ਜ਼ਿਆਦਾ ਕਰਜ਼ਾ ਹੋ ਗਿਆ ਹੈ ਜਾਂ ਫਿਰ ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰਦਾ ਹੈ ਜਾਂ ਫਿਰ ਤੁਹਾਡੇ ਘਰ ਦੇ ਵਿੱਚ ਕਲੇ ਕਲੇਸ਼ ਹੈ, ਇਸ ਉਪਾਅ ਨੂੰ ਦੂਰ ਕਰਨ ਦੇ ਲਈ ਅਦਰਕ ਦਾ ਉਪਾਅ ਤੁਸੀਂ ਕਰ ਸਕਦੇ ਹੋ। ਇਸ ਦੇ ਲਈ ਤੁਸੀਂ ਅਦਰਕ ਦਾ ਉਪਾਅ ਕਰ ਸਕਦੇ ਹੋ। ਇਸ ਤੋਂ ਇਲਾਵਾ ਜਿਹੜਾ ਦੂਸਰਾ ਉਪਾਅ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ, ਉਸ ਦੂਸਰੇ ਉਪਾਅ ਨੂੰ ਕਰਨ ਦੇ ਨਾਲ ਜਿਹੜੀ ਵੀ ਤੁਹਾਡੇ ਘਰ ਦੇ ਵਿੱਚ ਪੈਸਿਆਂ ਨੂੰ ਲੈ ਕੇ ਪਰੇਸ਼ਾਨੀ ਹੈ, ਉਹ ਜਿਹੜੀ ਤੁਹਾਡੀ ਪਰੇਸ਼ਾਨੀ ਹੋਵੇਗੀ, ਮੁਸ਼ਕਲ ਹੋਵੇਗੀ, ਉਹ ਦੂਰ ਹੋ ਜਾਵੇਗੀ। ਇਸ ਉਪਾਅ ਨੂੰ ਕਰਨ ਦਾ ਵਾਰ ਜਿਹੜਾ ਹੈ ਉਹ ਮੰਗਲਵਾਰ। ਇਸ ਉਪਾਅ ਨੂੰ ਸੰਗਤ ਜੀ ਤੁਸੀਂ ਮੰਗਲਵਾਰ ਕਰਨਾ ਹੈ। ਕਿੰਨਾ ਸਮਾਂ ਕਰਨਾ ਹੈ ਉਹ ਇਸ ਨੂੰ ਤੁਸੀਂ ਅੱਠ ਵਾਰ ਮੰਗਲਵਾਰ ਲਗਾਤਾਰ ਕਰਨਾ ਹੈ, ਪਰ ਕਰਨਾ ਮੰਗਲਵਾਰ ਦੇ ਦਿਨ ਹੈ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ। ਇਸ ਉਪਾਅ ਨੂੰ ਕਰਨ ਦਾ ਸਮਾਂ ਰਾਤ ਦਾ ਹੈ। ਰਾਤ ਦੇ ਸਮੇਂ ਤੁਸੀਂ ਕਰਨਾ ਹੈ, ਪਰ ਕਰਨਾ ਤੁਸੀਂ ਬਾਰਾਂ ਵਜੇ ਤੋਂ ਪਹਿਲਾਂ ਹੀ ਹੈ, ਕਿਉਂਕਿ ਬਾਰਾਂ ਵਜੇ ਤੋਂ ਬਾਅਦ ਅਗਲੇ ਦਿਨ ਦੀ ਸਵੇਰ ਹੋ ਜਾਂਦੀ ਹੈ। ਇਸ ਕਰਕੇ ਉਹ ਅਗਲਾ ਦਿਨ ਹੈ ਜਿਹੜਾ ਬੁੱਧਵਾਰ ਮੰਨਿਆ ਜਾਏਗਾ ਤੇ ਬਾਰਾਂ ਵਜੇ ਤੋਂ ਪਹਿਲਾਂ ਰਾਤ ਦੇ ਸਮੇਂ ਤੁਸੀਂ ਮੰਗਲਵਾਰ ਦੇ ਦਿਨ ਕਿਸੇ ਵੀ ਤੁਸੀਂ ਮੰਗਲਵਾਰ ਨੂੰ ਸ਼ੁਰੂ ਕਰ ਸਕਦੇ ਹੋ। ਕਰਨਾ ਰਾਤ ਨੂੰ ਹੈ ਇਹ ਬਾਰਾਂ ਵਜੇ ਤੋਂ ਪਹਿਲਾਂ। ਇਸ ਨੂੰ ਕਰਨ ਦੇ ਲਈ ਸੰਗਤ ਜੀ ਤੁਸੀਂ ਅਦਰਕ ਦਾ ਇੱਕ ਛੋਟਾ ਜਿਹਾ ਟੁਕੜਾ ਲੈਣਾ ਹੈ ਤੇ ਉਹ ਸਾਫ਼ ਸੁਥਰਾ ਹੋਣਾ ਚਾਹੀਦਾ ਹੈ। ਜੇਕਰ ਸਾਫ਼ ਸੁਥਰਾ ਨਹੀਂ ਹੈ ਤਾਂ ਉਸ ਨੂੰ ਪਾਣੀ ਦੇ ਨਾਲ ਧੋ ਕੇ ਵੀ ਸਾਫ਼ ਸੁਥਰਾ ਕਰ ਸਕਦੇ ਹੋ। ਇੱਕ ਗੱਲ ਦਾ ਧਿਆਨ ਰੱਖੋ, ਕਈ ਵਾਰ ਆਪਾਂ ਜਦੋਂ ਅਦਰਕ ਲੈ ਕੇ ਆਉਂਦੇ ਹਾਂ ਤਾਂ ਉਹ ਸੰਗਤ ਜੀ ਕਾਫੀ ਗਲਿਆ ਜਾਂ ਟੇਢਾ ਮੇਢਾ ਹੁੰਦਾ ਹੈ। ਇਸ ਤਰ੍ਹਾਂ ਤੁਸੀਂ ਨਹੀਂ ਲੈਣਾ, ਸਾਫ਼ ਸੁਥਰਾ ਹੋਣਾ ਚਾਹੀਦਾ ਹੈ। ਮਿੱਟੀ ਤਾਂ ਤੁਸੀਂ ਮਿੱਟੀ ਤਾਂ ਲੱਗੀ ਹੋਵੇਗੀ, ਉਸ ਨੂੰ ਪਾਣੀ ਦੇ ਨਾਲ ਸਾਫ਼ ਕਰ ਸਕਦੇ ਹੋ। ਇੱਕ ਛੋਟਾ ਜਿਹਾ ਅਦਰਕ ਦਾ ਟੁਕੜਾ ਲੈਣ ਤੋਂ ਬਾਅਦ ਅਸੀਂ ਇਸ ਨੂੰ ਇੱਕ ਲਾਲ ਧਾਗੇ ਦੇ ਨਾਲ ਇਸ ਦੀ ਮਾਲਾ ਬਣਾ ਲੈਣੀ ਹੈ। ਟੁਕੜਾ ਹੀ ਲੈਣਾ ਹੈ ਤੇ ਇਸ ਨੂੰ ਮਾਲਾ ਬਣਾ ਲੈਣੀ ਹੈ। ਤੇ ਇੰਨਾ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਜਿਸ ਸਥਾਨ 'ਤੇ ਆਪਣਾ ਪਾਠ ਪੂਜਾ ਦਾ ਕੋਈ ਸਥਾਨ ਘਰ ਦੇ ਵਿੱਚ ਬਣਾਇਆ ਹੋਵੇਗਾ, ਉੱਥੇ ਲਿਜਾ ਕੇ ਇਸ ਨੂੰ ਤੁਸੀਂ ਰੱਖ ਦੇਣਾ। ਇੰਨਾ ਕੰਮ ਜੋ ਕਰਨਾ ਹੈ ਤੁਸੀਂ ਇਹ ਰਾਤ ਦੇ ਸਮੇਂ ਕਰਨਾ, ਇਸ ਤੋਂ ਇਲਾਵਾ ਤੁਸੀਂ ਹੋਰ ਕੋਈ ਕੰਮ ਨਹੀਂ ਕਰਨਾ। ਇਸ ਉਪਾਅ ਨੂੰ ਰਾਤ ਦੇ ਸਮੇਂ ਜਦੋਂ ਕਰਨਾ ਹੈ ਤਾਂ ਜਿੱਥੇ ਅਸੀਂ ਪਾਠ ਪੂਜਾ ਕਰਦੇ ਹਾਂ ਉਸ ਥਾਂ 'ਤੇ ਰੱਖ ਕੇ ਤੁਸੀਂ ਰਾਤ ਦੇ ਸਮੇਂ ਸੌਂ ਜਾਣਾ ਹੈ। ਰਾਤ ਨੂੰ ਸੌਣ ਤੋਂ ਬਾਅਦ ਦੇ ਵਿੱਚ ਅਗਲੇ ਦਿਨ ਬੁੱਧਵਾਰ ਨੂੰ ਤੁਸੀਂ ਸਵੇਰੇ ਉੱਠ ਕੇ ਨਹਾਉਣ ਤੋਂ ਨਹਾ ਧੋ ਕੇ ਚੰਗੀ ਤਰ੍ਹਾਂ ਫਰੈਸ਼ ਹੋ ਕੇ, ਜੇਕਰ ਨਹੀਂ ਤਾਂ ਹੱਥ ਮੂੰਹ ਧੋ ਕੇ ਤੁਸੀਂ ਇਸ ਕੰਮ ਨੂੰ ਕਰ ਸਕਦੇ ਹੋ। ਸੰਗਤ ਜੀ, ਇਹ ਜੋ ਮਾਲਾ ਰੱਖੀ ਹੈ ਇਸ ਨੂੰ ਲੈ ਕੇ ਜਿਹੜਾ ਆਪਣੇ ਘਰ ਦਾ ਮੇਨ ਗੇਟ ਹੁੰਦਾ ਹੈ, ਘਰ ਦੇ ਮੇਨ ਗੇਟ ਤੋਂ ਅੱਗੇ ਜਿਸ ਗੇਟ ਤੋਂ ਅਸੀਂ ਆਪਣੇ ਕਮਰੇ ਦੇ ਘਰ ਦੇ ਅੰਦਰ ਆਉਂਦੇ ਹਾਂ, ਉਸ ਗੇਟ 'ਤੇ ਤੁਸੀਂ ਇਸ ਮਾਲਾ ਨੂੰ ਲਟਕਾ ਦੇਣਾ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਕਈ ਭੈਣ ਭਰਾ ਇਹ ਸੋਚਣਗੇ ਕਿ ਜੇਕਰ ਅਸੀਂ ਇਸ ਤਰ੍ਹਾਂ ਅਦਰਕ ਦੀ ਮਾਲਾ ਨੂੰ ਲਟਕਾਵਾਂਗੇ ਤਾਂ ਦੇਖਣ ਵਾਲਾ ਸਾਨੂੰ ਕੀ ਕਹੇਗਾ, ਅਸੀਂ ਇਹ ਕੀਤਾ ਹੋਇਆ ਹੈ। ਤੇ ਇਸ ਕਾਰਨ ਕਰਕੇ ਆਪਾਂ ਮੇਨ ਗੇਟ 'ਤੇ ਨਹੀਂ, ਘਰ ਦੇ ਅੰਦਰ ਵਾਲੇ ਗੇਟ 'ਤੇ ਤੁਸੀਂ ਮਾਲਾ ਨੂੰ ਲਟਕਾ ਸਕਦੇ ਹੋ। ਇਸ ਤੋਂ ਇਲਾਵਾ ਸੰਗਤ ਜੀ, ਜੇਕਰ ਤੁਹਾਨੂੰ ਕੋਈ ਵੀ ਪ੍ਰੋਬਲਮ ਹੈ ਤੁਸੀਂ ਉਸ ਕਿਸੇ ਕੱਪੜੇ ਦੇ ਨਾਲ ਢੱਕ ਸਕਦੇ ਹੋ। ਜੇਕਰ ਤੁਸੀਂ ਉਹ ਕੱਪੜਾ ਵੀ ਨਹੀਂ ਰੱਖ ਸਕਦੇ ਤਾਂ ਤੁਸੀਂ ਫੋਟੋ ਲਗਾ ਸਕਦੇ ਹੋ ਉਸ ਦੇ ਉੱਪਰ, ਤਾਂ ਜੋ ਕਿ ਤਾਂ ਜੋ ਕਿ ਲੋਕਾਂ ਨੂੰ ਬਿਲਕੁਲ ਵੀ ਨਜ਼ਰ ਨਾ ਆਵੇ ਕਿ ਇਸ ਜਗ੍ਹਾ 'ਤੇ ਮਾਲਾ ਲਟਕਾ ਰੱਖੀ ਹੈ। ਸੰਗਤ ਜੀ, ਇਸ ਨੂੰ ਪੂਰਾ ਹਫ਼ਤਾ ਤੁਸੀਂ ਮਾਲਾ ਨੂੰ ਇਸੇ ਤਰ੍ਹਾਂ ਲਟਕਿਆ ਰਹਿਣ ਦੇਣਾ ਹੈ। ਉਸ ਤੋਂ ਬਾਅਦ ਜਦੋਂ ਅਗਲਾ ਮੰਗਲਵਾਰ ਆਵੇਗਾ, ਤੁਸੀਂ ਉਹ ਜਿਹੜੀ ਮਾਲਾ ਹੈ ਉਸ ਨੂੰ ਹਟਾ ਕੇ ਉੱਥੋਂ ਤੁਸੀਂ ਜਾ ਕੇ ਤੁਹਾਡੇ ਘਰ ਤੋਂ ਬਾਹਰ ਦੇ ਵਿੱਚ ਬਾਹਰ ਕਿਤੇ ਵੀ ਪੇੜ ਹੋਵੇਗਾ, ਉੱਥੇ ਜਾ ਕੇ ਤੁਸੀਂ ਇਸ ਮਾਲਾ ਨੂੰ ਲਟਕਾ ਕੇ ਆ ਜਾਣਾ। ਇੱਕ ਗੱਲ ਦਾ ਖਾਸ ਧਿਆਨ ਤੁਸੀਂ ਰੱਖਣਾ ਕਿ ਤੁਸੀਂ ਥੱਲੇ ਨਹੀਂ ਰੱਖ ਕੇ ਆਉਣੀ, ਇਹਨੂੰ ਲਟਕਾ ਕੇ ਹੀ ਆਉਣਾ ਹੈ, ਪਰ ਨੀਚੇ ਨਹੀਂ ਰੱਖਣਾ। ਇਸ ਤੋਂ ਇਲਾਵਾ ਇੱਕ ਗੱਲ ਹੋਰ ਖਾਸ ਧਿਆਨ ਰੱਖਣੀ ਕਿ ਜਿਹੜਾ ਤੁਸੀਂ ਦਰਖਤ 'ਤੇ ਰੱਖ ਕੇ ਆ ਰਹੇ ਹੋ ਉਹ ਕੰਡੇ ਵਾਲਾ ਨਹੀਂ ਹੋਣਾ ਚਾਹੀਦਾ। ਘਰ ਆ ਕੇ ਉਸੇ ਤਰ੍ਹਾਂ ਤੁਸੀਂ ਫਿਰ ਰਾਤ ਨੂੰ ਇਹ ਉਪਾਅ ਕਰਨਾ, ਇੱਕ ਨਵੀਂ ਮਾਲਾ ਬਣਾਉਣੀ ਤੇ ਅੱਠ ਮੰਗਲਵਾਰ ਤੁਸੀਂ ਲਗਾਤਾਰ ਇਸ ਰੂਟੀਨ ਦੇ ਨਾਲ ਇਸ ਉਪਾਅ ਨੂੰ ਕਰਨਾ ਹੈ। ਤੇ ਇਸ ਉਪਾਅ ਨੂੰ ਲਗਾਤਾਰ ਅੱਠ ਮੰਗਲਵਾਰ ਕਰਨ ਦੇ ਨਾਲ ਅੱਠ ਮੰਗਲਵਾਰ ਲਗਾਤਾਰ ਕਰਨਾ ਹੈ, ਪਰ ਕਰਨਾ ਮੰਗਲਵਾਰ ਹੈ, ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ। ਇਸ ਉਪਾਅ ਨੂੰ ਕਰਨ ਦਾ ਸਮਾਂ ਰਾਤ ਦਾ ਹੈ, ਰਾਤ ਦੇ ਸਮੇਂ ਤੁਸੀਂ ਕਰਨਾ ਹੈ ਬਾਰਾਂ ਵਜੇ ਤੋਂ ਬਾਅਦ। ਅਗਲੇ ਦਿਨ ਸਵੇਰ ਹੋ ਜਾਂਦੀ ਹੈ, ਇਸ ਕਰਕੇ ਉਹ ਅਗਲਾ ਦਿਨ ਜਿਹੜਾ ਹੈ ਉਹ ਬੁੱਧਵਾਰ ਮੰਨਿਆ ਜਾਏਗਾ। ਬਾਰਾਂ ਵਜੇ ਤੋਂ ਪਹਿਲਾਂ ਰਾਤ ਦੇ ਸਮੇਂ ਤੁਸੀਂ ਮੰਗਲਵਾਰ ਦੇ ਦਿਨ ਕਿਸੇ ਵੀ ਤੁਸੀਂ ਮੰਗਲਵਾਰ ਸ਼ੁਰੂ ਕਰ ਸਕਦੇ ਹੋ, ਰਾਤ ਨੂੰ ਬਾਰਾਂ ਵਜੇ ਤੋਂ ਪਹਿਲਾਂ। ਇਸ ਨੂੰ ਕਰਨ ਦੇ ਲਈ ਸਾਧ ਸੰਗਤ ਜੀ ਤੁਸੀਂ ਅਦਰਕ ਦਾ ਛੋਟਾ ਜਿਹਾ ਇਸ ਉਪਾਅ ਨੂੰ ਲਗਾਤਾਰ ਅੱਠ ਮੰਗਲਵਾਰ ਕਰਨ ਦੇ ਨਾਲ ਸੰਗਤ ਜੀ ਤੋਂ ਸਾਧ ਸੰਗਤ ਜੀ ਤੁਹਾਡੇ ਸਿਰ ਤੇ ਜਿੰਨਾ ਵੀ ਕਰਜ਼ਾ ਹੋਵੇਗਾ ਉਹ ਅੱਠ ਮੰਗਲਵਾਰ ਦੇ ਵਿੱਚ ਹੀ ਹੌਲੀ ਹੌਲੀ ਘਟਣਾ ਸ਼ੁਰੂ ਹੋ ਜਾਵੇਗਾ। ਇਸ ਤੋਂ ਇਲਾਵਾ ਜਿਹੜਾ ਕੋਈ ਮਨੁੱਖ ਵਿਅਕਤੀ ਤੁਹਾਨੂੰ ਪਰੇਸ਼ਾਨ ਕਰ ਰਿਹਾ ਹੈ, ਉਹ ਆਪਣੇ ਆਪ ਹੀ ਤੁਹਾਡੇ ਤੋਂ ਪਾਸਾ ਕਰ ਲਵੇਗਾ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਜਾਂ ਪ੍ਰੋਬਲਮ ਨਹੀਂ ਦੇਵੇਗਾ। ਇਹ ਸੀ ਸਾਧ ਸੰਗਤ ਜੀ ਪਹਿਲਾ ਉਪਾਅ ਜੋ ਕਰਜ਼ੇ ਦੇ ਲਈ ਤੇ ਦੁਸ਼ਮਣ ਦੇ ਲਈ ਸੀ। ਸਾਡੇ ਘਰ ਤੋਂ ਦੁਸ਼ਮਣ ਦੂਰ ਹੋ ਜਾਣ ਤੇ ਸਾਡਾ ਕਰਜ਼ਾ ਜਿਹੜਾ ਹੈ ਉਹ ਵੀ ਲਹਿ ਜਾਵੇਗਾ। ਇਸ ਤੋਂ ਨੰਬਰ ਦੋ ਤੇ ਦੂਸਰਾ ਉਪਾਅ ਜੋ ਸਾਡੇ ਘਰ ਦੀ ਪਰੇਸ਼ਾਨੀ ਨੂੰ ਦੂਰ ਕਰਦਾ ਹੈ, ਪੈਸੇ ਦੀ ਪਰੇਸ਼ਾਨੀ ਜਿਹੜੀ ਸਾਡੇ ਘਰ ਦੇ ਵਿੱਚੋਂ ਦੂਰ ਹੋ ਜਾਂਦੀ ਹੈ। ਇਸੇ ਤਰ੍ਹਾਂ ਸੰਗਤ ਜੀ ਜੇਕਰ ਤੁਹਾਡੇ ਘਰ ਵਿੱਚ ਪੈਸਾ ਨਹੀਂ ਆਉਂਦਾ ਜਾਂ ਤੁਹਾਨੂੰ ਇੱਦਾਂ ਲੱਗਦਾ ਕਿ ਤੁਹਾਡੇ ਘਰ ਵਿੱਚ ਕਿਸੇ ਨੇ ਪੈਸਿਆਂ 'ਤੇ ਰੋਕ ਲਗਾ ਦਿੱਤੀ ਹੈ, ਤੁਹਾਡਾ ਚੱਲਦਾ ਚੱਲਦਾ ਕਾਰੋਬਾਰ ਜਿਹੜਾ ਰੁਕ ਗਿਆ, ਤਾਂ ਇਸ ਲਈ ਸਾਧ ਸੰਗਤ ਜੀ ਆਪਾਂ ਨੇ ਇੱਕ ਛੋਟਾ ਜਿਹਾ ਅਦਰਕ ਦਾ ਟੁਕੜਾ ਲੈਣਾ ਹੈ। ਇਹ ਉਪਾਅ ਵੀ ਤੁਸੀਂ ਮੰਗਲਵਾਰ ਨੂੰ ਕਰਨਾ ਹੈ। ਇਸ ਨੂੰ ਵੀ ਤੁਸੀਂ ਅੱਠ ਮੰਗਲਵਾਰ ਲਗਾਤਾਰ ਕਰਨਾ ਹੈ। ਇਸ ਉਪਾਅ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਅਦਰਕ ਦੀ ਮਾਲਾ ਬਣਾਈ ਸੀ ਪਹਿਲਾਂ ਉਪਾਅ ਦੇ ਵਿੱਚ, ਉਹ ਨਹੀਂ ਬਣਾਉਣੀ, ਸਿਰਫ ਅਦਰਕ ਦਾ ਛੋਟਾ ਜਿਹਾ ਟੁਕੜਾ ਲੈਣਾ ਹੈ। ਉਸ ਨੂੰ ਤੁਸੀਂ ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲੈਣਾ। ਸਾਫ਼ ਕਰਨ ਤੋਂ ਬਾਅਦ ਇਸ ਨੂੰ ਤੁਸੀਂ ਆਪਣਾ ਜੋ ਵੀ ਘਰ ਦੇ ਵਿੱਚ ਪਾਠ ਪੂਜਾ ਦਾ ਸਥਾਨ ਹੋਵੇਗਾ ਉੱਥੇ ਲਿਜਾ ਕੇ ਤੁਸੀਂ ਰੱਖ ਦੇਣਾ ਹੈ। ਇਸ ਉਪਾਅ ਨੂੰ ਵੀ ਤੁਸੀਂ ਰਾਤ ਦੇ ਸਮੇਂ ਹੀ ਕਰਨਾ ਹੈ। ਇਸ ਦੇ ਵਿੱਚ ਤੁਸੀਂ ਹੱਥ ਜੋੜ ਕੇ ਬੈਠਣਾ ਹੈ ਤੇ ਜਿਹੜੇ ਵੀ ਤੁਸੀਂ ਆਪਣਾ ਨਾਮ ਬਾਣੀ ਦਾ ਜਾਪ ਕਰਦੇ ਹੋ, ਪਰਮਾਤਮਾ ਨੂੰ ਮੰਨਦੇ ਹੋ, ਉਹਨਾਂ ਨੂੰ ਯਾਦ ਕਰਕੇ ਤੁਸੀਂ ਪੰਜ ਦਸ ਮਿੰਟ ਹੱਥ ਜੋੜ ਕੇ ਆਪਣਾ ਜਾਪ ਸਿਮਰਨ ਜੋ ਵੀ ਤੁਸੀਂ ਕਰਦੇ ਹੋ, ਜਿਸ ਵੀ ਧਰਮ ਦੇ ਹੋ, ਉਹ ਜ਼ਰੂਰ ਕਰਨਾ ਹੈ। ਕਰਨ ਤੋਂ ਬਾਅਦ ਦੇ ਵਿੱਚ ਸੰਗਤ ਜੀ ਤੁਸੀਂ ਆਰਾਮ ਦੇ ਨਾਲ ਆਪਣਾ ਸੌਂ ਜਾਣਾ ਹੈ ਤੇ ਅਗਲੇ ਦਿਨ ਬੁੱਧਵਾਰ ਦੀ ਸਵੇਰ ਨੂੰ ਉੱਠ ਕੇ ਤੁਸੀਂ ਆਪਣਾ ਨਹਾ ਧੋ ਕੇ ਛੋਟਾ ਜਿਹਾ ਲਾਲ ਰੰਗ ਦਾ ਕੱਪੜਾ ਲੈਣਾ ਹੈ। ਜਿੰਨਾ ਕੁ ਰੁਮਾਲ ਹੁੰਦਾ ਹੈ ਓਨਾ ਕੁ ਕੱਪੜਾ ਲੈ ਕੇ ਜੋ ਅਦਰਕ ਦਾ ਟੁਕੜਾ ਰੱਖਿਆ ਸੀ ਉਸ ਨੂੰ ਤੁਸੀਂ ਲਾਲ ਰੰਗ ਦਾ ਜੋ ਕੱਪੜਾ ਲਿਆ ਉਸ ਦੇ ਵਿੱਚ ਤੁਸੀਂ ਲਪੇਟ ਲੈਣਾ ਹੈ। ਲਾਲ ਕੱਪੜੇ ਵਿੱਚ ਲਪੇਟਣ ਤੋਂ ਬਾਅਦ ਜਿੱਥੇ ਵੀ ਤੁਸੀਂ ਆਪਣੇ ਘਰ ਦੇ ਵਿੱਚ ਆਪਣਾ ਘਰ ਦਾ ਜੋ ਵੀ ਪੈਸਾ ਰੱਖਦੇ ਹੋ, ਜਿਵੇਂ ਆਪਣੇ ਘਰ ਦੇ ਵਿੱਚ ਕੋਈ ਲੋਕਰ ਹੁੰਦਾ ਹੈ ਜਿੱਥੇ ਗੋਲਡ ਜਾਂ ਪੈਸਾ ਕੁਝ ਵੀ ਆਪਾਂ ਤਿਜੋਰੀ ਹੁੰਦੀ ਹੈ, ਉੱਥੇ ਉਸ ਅਦਰਕ ਦੇ ਟੁਕੜੇ ਨੂੰ ਤੁਸੀਂ ਲਾਲ ਕੱਪੜੇ ਦੇ ਵਿੱਚ ਲਪੇਟਿਆ ਹੋਇਆ ਹੈ, ਉਸ ਨੂੰ ਤੁਸੀਂ ਉਸ ਨੂੰ ਤੁਸੀਂ ਆਪਣੇ ਪੈਸਿਆਂ ਵਾਲੀ ਜਗ੍ਹਾ ਤਿਜੋਰੀ ਜੋ ਵੀ ਬਣਾਈ ਹੋਈ ਹੈ ਉੱਥੇ ਰੱਖ ਦੇਣਾ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ ਪੂਰਾ ਹਫ਼ਤਾ ਅਗਲੇ ਮੰਗਲਵਾਰ ਤੱਕ ਤੁਸੀਂ ਉਸ ਨੂੰ ਉੱਥੇ ਹੀ ਪਿਆ ਰਹਿਣ ਦੇਣਾ ਹੈ। ਇਸ ਤਰ੍ਹਾਂ ਕਰਨ ਨਾਲ ਸੰਗਤ ਜੀ ਤੁਹਾਨੂੰ ਪਹਿਲੇ ਹਫ਼ਤੇ ਹੀ ਫਰਕ ਨਜ਼ਰ ਆਉਣ ਲੱਗ ਜਾਵੇਗਾ।
ਤੁਹਾਡੇ ਘਰ ਦੇ ਵਿੱਚ ਪੈਸਿਆਂ ਦੀ ਬਰਕਤ ਆਉਣੀ ਸ਼ੁਰੂ ਹੋ ਜਾਵੇਗੀ, ਤੁਹਾਡੇ ਘਰ ਵਿੱਚ ਪੈਸਾ ਟਿਕਣਾ ਸ਼ੁਰੂ ਹੋ ਜਾਵੇਗਾ। ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।